ਪਾਤੜਾਂ ਦੇ ਪਿੰਡ ਨਿਆਲ ਦੇ ਡਰਾਈਵਰ ਤੇ ਹੈਲਪਰ ਦੇ ਜਿਹੜੇ ਟਰੱਕ ਤੇ ਕੰਮ ਕਰਦੇ ਸੀ, ਉਹਨਾਂ ਤੇ ਟਰੱਕ ਮਾਲਿਕ ਵੱਲੋਂ ਦੋਸ਼ ਲਾਏ ਗਏ ਕਿ ਤੁਸੀਂ ਪੈਂਹਠ ਹਜ਼ਾਰ ਰੁਪਏ ਚੋਰੀ ਕੀਤੇ, ਜਿਹੜਾ ਭਾੜਾ ਉਹਨਾਂ ਨੇ ਲੈ ਕੇ ਆਉਣਾ ਸੀ ਜਿੱਥੇ ਮਾਲ ਉਤਾਰਿਆ ਸੀ। ਕਿ ਉਹਨਾਂ ਨੇ ਕਿਹਾ ਵੀ ਅਸੀਂ ਕੋਈ ਚੋਰੀ ਨਹੀਂ ਕੀਤੀ, ਤਾਂ ਟਰੱਕ ਮਾਲਿਕ ਵੱਲੋਂ ਅਤੇ ਕੁਛ ਉਹਦੇ ਹੋਰ ਸਾਥੀ ਥੇ ਜਿਨ੍ਹਾਂ ਨੇ ਉਸ ਦੇ ਨਾਲ ਮਾਰਕੁੱਟ ਕੀਤਾ, ਇੰਨਾ ਉਹਨੂੰ ਜਲੀਲ ਕੀਤਾ ਕਿ ਉਹਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਸੀ। ਉਸ ਮਾਮਲੇ ਨੂੰ ਅੱਜ ਅੱਠ ਦਿਨ ਹੋ ਗਏ ਹੈ। ਜਿਹੜਾ ਡਰਾਈਵਰ ਕੰਡਕਟਰ ਦੀ ਜਿਹੜੀ ਮ੍ਰਿਤਕ ਦੇਹ ਹੈ, ਉਹ ਪਾਤੜਾਂ ਦੇ ਨਿਆਲ ਦੇ ਪਾਤੜਾਂ ਪਟਿਆਲਾ ਸੜਕ ਹੈ, ਉੱਥੇ ਰੱਖ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਥਿਤ ਪੰਜ ਲੋਕਾਂ ਦੇ ਖਿਲਾਫ ਮੁਕੱਦਮਾ ਵੀ ਪੁਲਿਸ ਨੇ ਦਰਜ ਕੀਤਾ ਹੈ। ਜਾਣਕਾਰੀ ਮਿਲੀ ਹੈ ਕਿ ਦੋ ਕਥਿਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਲੇਕਿਨ ਮੁੱਖ ਦੋਸ਼ੀ ਹੈ ਜਿਹੜਾ ਟਰੱਕ ਦਾ ਮਾਲਿਕ ਹੈ, ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਉਸ ਨੂੰ ਲੈ ਕੇ ਅੱਜ ਮ੍ਰਿਤਕ ਟਰੱਕ ਡਰਾਈਵਰ ਅਤੇ ਹੈਲਪਰ ਦੀ ਡੈੱਡ ਬੋਡੀਆਂ ਨੂੰ ਲੈ ਕੇ ਪੀੜਤ ਪਰਿਵਾਰਾਂ ਵੱਲੋਂ ਅਤੇ ਇਸ ਇਲਾਕੇ ਦੇ ਕਿਸਾਨ ਅਤੇ ਮਜ਼ਦੂਰ ਜਥੇਬੰਦੀਆਂ ਵੱਲੋਂ ਪਾਤੜਾਂ ਸ਼ਹਿਰ ਦੇ ਵਿੱਚ ਦੁਕਾਨਾਂ ਵੀ ਬੰਦ ਕਰਾਈਆਂ ਗਈਆਂ ਔਰ ਉਹਨਾਂ ਨੇ ਸ਼ਹਿਰ ਦੇ ਵਿੱਚ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤਾ। ਉਹਨਾਂ ਵਿੱਚ ਇਹ ਵੀ ਗੁੱਸਾ ਸੀ ਕਿ ਜਿਹੜੇ ਮੌਜੂਦਾ ਵਿਧਾਇਕ ਹੈ ਸ਼ੁਤਰਾਣੇ ਦੇ, ਉਹਨਾਂ ਨੇ ਵੀ ਅਭੀ ਅੱਠ ਦਿਨ ਹੋ ਗਏ, ਅਭੀ ਤੱਕ ਪਰਿਵਾਰ ਨਾਲ ਆ ਕੇ ਕੋਈ ਹਮਦਰਦੀ ਪ੍ਰਗਟ ਨਹੀਂ ਕੀਤੀ। ਇਹ ਗੁੱਸਾ ਲੋਕਾਂ 'ਚ ਦੇਖਿਆ ਜਾ ਰਿਹਾ ਹੈ ਔਰ ਅੱਜ ਔਰਤਾਂ ਵੀ ਇਸ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਈ। ਉਹਨਾਂ ਦੀ ਇੱਕੋ ਮੰਗ ਹੈਗੀ ਪਰਿਵਾਰਾਂ ਦੀ ਵੀ, ਜੇ ਕਥਿਤ ਆਰੋਪੀ ਜਿਹੜਾ ਮੁੱਖ ਦੋਸ਼ੀ ਹੈ, ਜਿਹੜਾ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਉਸ ਨੂੰ ਗ੍ਰਿਫਤਾਰ ਕੀਤਾ ਜਾਵੇ। ਪੁਲਿਸ ਨੇ ਵੀ ਅੱਜ ਪੁਖਤਾ ਇੰਤਜ਼ਾਮ ਕੀਤੇ ਹੈ। ਪਾਣੀ ਕੀ ਬੁਛਾਂ ਛੱਡਣ ਵਾਲੀ ਗੱਡੀਆਂ ਉੱਥੇ ਖੜੀਆਂ, ਪੁਲਿਸ ਮੁਲਾਜ਼ਮ ਤੈਨਾਤ ਹੈ। ਕਦੋਂ ਤੱਕ ਇਹ ਮਸਲਾ ਹੱਲ ਹੁੰਦਾ ਹੈ, ਇਸ ਦੱਸਿਆ ਗਿਆ, ਲੇਕਿਨ ਆਮ ਲੋਕ ਵੀ ਪਰੇਸ਼ਾਨ ਹੈ। ਜੋ ਪਟਿਆਲਾ ਤੋਂ ਹਿਸਾਰ ਚੰਡੀਗੜ੍ਹ ਜਾਣਾ ਹੈ, ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੰਦਭਾਗਾ ਡਰਾਈਵਰ ਤੇ ਕੰਡਕਟਰ ਦਾ ਹਾਦਸਾ ਹੋਇਆ, ਇਹਨੂੰ ਅੱਠ ਦਿਨ ਹੋ ਗਏ ਜੀ, ਔਰ ਛੇ ਦਿਨਾਂ ਤੋਂ ਪੂਰੇ ਇਲਾਕੇ ਦੀ ਸੰਗਤ ਦਿਨ ਰਾਤ ਇੱਥੇ ਧਰਨਾ ਪ੍ਰਦਰਸ਼ਨ ਇਹਨਾਂ ਨੇ ਜਾਰੀ ਕੀਤਾ ਹੋਇਆ। ਦੋ ਬੰਦੇ ਦੱਸਦੇ ਨੇ ਜੀ, ਸਾਨੂੰ ਅਜੇ ਕਲੀਅਰ ਵੀ ਨਹੀਂ ਹੋ ਰਹੇ। ਜਿਹੜਾ ਮੁੱਖ ਦੋਸ਼ੀ ਹੈ, ਜਿਸ ਦੇ ਅਰੈਸਟ ਨੂੰ ਲੈ ਕੇ ਮਤਲਬ ਸਾਰੀ ਸੰਗਤ ਬੈਠੀ ਹੈ, ਲਖਵਿੰਦਰ ਸਿੰਘ ਕੋਈ ਲੱਖਾ ਜਿਹੜਾ ਪੁਲਿਸ ਮੁਲਾਜ਼ਮ ਹੈ, ਉਹਦੀ ਮੰਗ ਨੂੰ ਲੈ ਕੇ ਬੈਠੀ ਹੈ।
ਗੱਡੀ ਮਾਲਿਕ
ਉਹਦੀ
ਗੱਡੀ ਗੱਡੀ ਉਹਦੀ ਸੀ।
ਗੱਡੀ ਉਸੇ ਦੀ ਪਤਾ ਲੱਗਿਆ ਜੀ। ਗੱਡੀ ਦਾ ਵੀ ਇੱਕ ਹੋਰ ਵੀ ਨਿਕਲ ਕੇ ਆਇਆ, ਤੁਹਾਡੇ ਅਸੀਂ ਪ੍ਰੈਸ ਦੇ ਮਾਧਿਅਮ ਦੱਸ ਦਈਏ ਵੀ ਜਦੋਂ ਉਹਦਾ ਆਨਲਾਈਨ ਉਹਦਾ ਰਿਕਾਰਡ ਚੈੱਕ ਕੀਤਾ ਗਿਆ ਤਾਂ ਉਹਦਾ ਆਨਲਾਈਨ ਰਿਕਾਰਡ ਜਿਹੜਾ ਉਹ ਬੱਸ ਦਾ ਬੋਲ ਰਿਹਾ, ਚੱਲ ਟਰੱਕ ਰਿਹਾ, ਪਰ ਆਨਲਾਈਨ ਜਿਹੜਾ ਰਿਕਾਰਡ ਹੈ ਬੱਸ ਦਾ ਬੋਲ ਰਿਹਾ। ਔਰ ਇਹ ਵੀ ਕਿਤੇ ਨਾ ਕਿਤੇ ਇੱਕ ਜਾਂਚ ਦਾ ਵਿਸ਼ਾ ਹੈ, ਕਿਉਂਕਿ ਜਿਹੜਾ ਪੁਲਿਸ ਹੈ, ਮੁਲਾਜ਼ਮ ਹੈ, ਉਹ ਜਿਹੜਾ ਟਰੱਕ ਮਾਲਕ ਹੈ, ਉਹ ਉਹਦੇ 'ਚ ਹੋਰ ਵੀ ਮਤਲਬ ਉਹ ਕਾਨੂੰਨੀ ਜਿਹੜੀਆਂ ਮਤਲਬ ਉਲੰਘਣਾਵਾਂ ਨੇ ਉਹ ਕਰਦਾ ਹੋਊਗਾ ਇਸ ਹਿਸਾਬ ਹਿਸਾਬ ਨਾਲ। ਅੱਜ ਜਿਵੇਂ ਇੱਥੇ ਕਮੇਟੀ ਨੇ, ਪਰਿਵਾਰਾਂ ਨੇ, ਇਲਾਕੇ ਦੀ ਸੰਗਤ ਨੇ ਫੈਸਲਾ ਕੀਤਾ ਸੀ ਕਿ ਵੀ ਸਰਕਾਰ ਨੂੰ ਜਗਾਉਣ ਵਾਸਤੇ, ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਹੋਰ ਸਾਡੇ ਕੋਲ ਕੋਈ ਚਾਰਾ ਨਹੀਂ ਵੀ ਅਸੀਂ ਡੈੱਡ ਬੋਡੀਆਂ ਨੂੰ ਭਾਈ ਪੂਰੇ ਬਾਜ਼ਾਰ ਦੇ ਵਿੱਚ ਲੈ ਕੇ ਜਾਵਾਂਗੇ, ਨੈਸ਼ਨਲ ਹਾਈਵੇ ਦਿੱਲੀ ਅੰਮ੍ਰਿਤਸਰ ਜਿਹੜਾ ਰੋਡ ਰੋਡ ਹੈ ਉਹਦੇ ਉੱਪਰ ਲੈ ਕੇ ਜਾਵਾਂਗੇ। ਇਹ ਸਾਡੀ ਮਜਬੂਰੀ ਸੀ, ਪਰ ਉੱਥੇ ਉਹ ਵੀ ਪ੍ਰੋਟੈਸਟ ਕਰ ਰਹੇ ਨੇ ਔਰ ਇੱਥੇ ਵੀ ਸੰਗਤ ਆ ਜਿਹੜੀ ਪੂਰੇ ਰਸ਼ ਦੇ ਨਾਲ, ਮਤਲਬ ਇੱਥੇ ਵੀ ਜਿਹੜਾ ਧਰਨਾ ਪ੍ਰਦਰਸ਼ਨ ਉਹ ਇੱਥੇ ਵੀ ਜਾਰੀ ਹੈ। ਹੁਣ ਤੱਕ ਦੇਖੋ ਸਿਰਫ ਡੀਐਸਪੀ ਔਰ ਐਸਪੀ ਲੈਵਲ ਦਾ ਜਿਹੜਾ ਅਧਿਕਾਰੀ ਆ ਉਰੇ ਪਹੁੰਚਿਆ। ਇਸ ਇਲਾਕੇ ਦਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਹੈ ਕੁਲਵੰਤ ਸਿੰਘ ਜੀ ਬਾਜੀਗਰ, ਉਹ ਹੁਣ ਤੱਕ ਵੀ ਇੱਥੇ ਸੰਗਤ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਵਾਰ ਵੀ ਦਰਸ਼ਨ ਨਹੀਂ ਦਿੱਤੇ। ਔਰ ਇੱਥੋਂ ਸਾਡੇ ਨਾਲ ਹੀ ਸਾਰਾ ਬਾਰਾਂ ਤੇਰਾਂ ਕਿਲੋਮੀਟਰ ਤੇ ਸਰਦਾਰ ਹਰਪਾਲ ਸਿੰਘ ਚੀਮਾ ਜੀ, ਜੋ ਕਿ ਪੰਜਾਬ ਦੇ ਵਿੱਤ ਮੰਤਰੀ ਨੇ, ਉਹ ਬਿਲਕੁਲ ਨੇੜੇ ਨੇ ਸਾਡੇ, ਉਹਨਾਂ ਵੱਲੋਂ ਕੋਈ ਨਹੀਂ ਆਇਆ, ਕੋਈ ਇਹਨਾਂ ਦਾ ਕੋਈ ਹੋਰ ਮੰਤਰੀ ਨਹੀਂ ਆਇਆ। ਸਾਡੀ ਤਾਂ ਇੱਕੋ ਹੀ ਮੰਗ ਆ ਜੀ, ਸਾਡੀ ਮੰਗ ਦੇ ਵਿੱਚ ਕੋਈ ਵਾਧਾ ਨਹੀਂ ਹੋਰ। ਇੱਕ ਤਾਂ ਮੇਨ ਮੰਗ ਆ ਜਿਹੜੀ ਉਹ ਲਖਵਿੰਦਰ ਸਿੰਘ ਦੀ ਅਰੈਸਟ, ਦੂਜੀ ਮੰਗ ਸਾਡੀ ਇਹ ਸੀ ਵੀ ਇਹ ਪੀੜਤ ਪਰਿਵਾਰਾਂ ਨੂੰ ਇੱਕ ਇੱਕ ਕਰੋੜ ਆ ਜਿਹੜਾ ਸਰਕਾਰ ਮੁਆਵਜ਼ਾ ਦੇਵੇ ਔਰ ਇਹਨਾਂ ਪੀੜਤ ਪਰਿਵਾਰਾਂ ਨੂੰ ਇੱਕ ਇੱਕ ਇਹਨਾਂ ਦੀ ਯੋਗਤਾ ਦੇ ਅਨੁਸਾਰ ਬਣਦੀ ਨੌਕਰੀ ਦੇਵੇ। ਜਦੋਂ ਤੱਕ ਉਹਦੀ ਅਰੈਸਟ ਨਹੀਂ ਪੈਂਦੀ ਜੀ, ਉਹ ਉਦੋਂ ਤੱਕ ਇਹ ਜਿਹੜਾ ਧਰਨਾ ਪ੍ਰਦਰਸ਼ਨ ਹੈ ਇਸੇ ਤਰ੍ਹਾਂ ਲਗਾਤਾਰ ਸ਼ਾਂਤਮਈ ਤਰੀਕੇ ਦੇ ਨਾਲ ਜਾਰੀ ਰਹੂਗਾ।
ਕੋਈ ਐਮਰਜੈਂਸੀ ਹੈ, ਕੋਈ ਮਰੀਜ਼ ਹੈ, ਉਹਨੂੰ ਅਸੀਂ ਲਿਖਾਉਂਦੇ ਹਾਂ। ਕੋਈ ਕਿਸੇ ਨੇ ਮੁਕੱਦਮੇ ਦੀ ਪੇਸ਼ੀ, ਉਹਨੂੰ ਅਸੀਂ ਲਿਖਾਉਂਦੇ ਹਾਂ। ਜੋ ਸਕੂਲ ਦੀਆਂ ਵੈਨ ਵਗੈਰਾ ਨੇ, ਬੱਚੇ ਜਿਹੜੇ ਸਕੂਲ ਜਾਂਦੇ ਨੇ, ਉਹਨਾਂ ਨੂੰ ਜਿਹੜੇ ਹੈਗੇ ਅਸੀਂ ਉਹ ਰਿਲੈਕਸ ਦੇ ਰਹੇ ਹਾਂ। ਜੇ ਕਿਸੇ ਨੂੰ ਕੋਈ ਕੋਈ ਮਰੀਜ਼ ਹੈ, ਢਿੱਲਾ ਮੱਠਾ, ਉਹਨੂੰ ਵੀ ਅਸੀਂ ਇਹ ਕਹਿ ਕੇ ਬੱਚਿਆਂ ਨੂੰ ਵੀ ਅੱਗੇ ਲਿਖਾਉਂਦੇ ਹਾਂ।
ਪਿੰਡ ਨਿਆਲ ਦੇ ਦੋ ਨੌਜਵਾਨ ਸਾਡੇ ਤੋਂ ਚਲੇ ਗਏ, ਉਹਨਾਂ ਦੀ ਇਨਸਾਫ ਦੀ ਲੜਾਈ ਨੂੰ ਅੱਜ ਛੇਵਾਂ ਦਿਨ ਹੈ। ਛੇਵੇਂ ਦਿਨ ਦੇ ਵਿੱਚ ਅਸੀਂ ਪੰਜ ਦਿਨ ਸ਼ਾਂਤਮਈ ਤਰੀਕੇ ਨਾਲ ਬੈਠੇ ਹਾਂ। ਅੱਜ ਅਸੀਂ ਸਮੁੱਚੇ ਬਾਜ਼ਾਰ ਦੇ ਵਿੱਚੋਂ ਸਮਰਥਨ ਮਿਲ ਰਿਹਾ, ਪੂਰਾ ਬਾਜ਼ਾਰ ਬੰਦ ਹੈ, ਸਮੁੱਚੇ ਇਲਾਕੇ ਦੇ ਦੂਰੋਂ ਦੂਰੋਂ ਲੋਕ ਆਏ। ਇਹਨਾਂ ਵੀਰਾਂ ਦੇ ਮ੍ਰਿਤਕ ਦੇਹਾਂ ਲੈ ਕੇ ਅਸੀਂ ਰੋਸ ਮਾਰਚ ਕਰ ਰਹੇ ਹਾਂ। ਜਿਹੜੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਸਮੱਸਿਆ ਆ ਰਹੀ ਹੈ, ਪੁਲਿਸ ਪ੍ਰਸ਼ਾਸਨ ਦੀ ਘਾਟ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.